ਇਹ ਜਿਹੜਾ ਤੁਸੀਂ ਨਿੰਬੂ ਦੇਖ ਰਹੇ ਹੋਗੇ, ਸਾਈਜ਼ ਦੇ ਵਿੱਚ ਕਾਫੀ ਵੱਡਾ ਤੇ ਰਸ ਨਾਲ ਜਿਹੜਾ ਭਰਿਆ ਹੋਇਆ ਨਿੰਬੂ ਹੈ ਜੀ। ਇਹ ਬੀ ਇਹਦੇ ਵਿੱਚ ਬਿਲਕੁਲ ਨਹੀਂ ਹੈਗੇ ਗੇ ਤੇ ਇਹ ਬਾਰਾਮਾਸੀ ਜਿਹੜੀ ਨਿੰਬੂ ਦੀ ਕਿਸਮ ਹੈਗੀ। ਇਹਦੇ ਬਾਰੇ ਆਪਾਂ ਪਹਿਲਾਂ ਵੀ ਕਾਫੀ ਵਾਰ ਜਿਹੜਾ ਗੱਲ ਕੀਤੀ ਹੈਗੀ। ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਇਸ ਕਿਸਮ ਦੀ ਖਾਸੀਅਤ ਕੀ ਹੈਗੀ, ਲੱਗਣ ਦਾ ਸਮਾਂ ਕੀ ਹੈਗਾ, ਫਲ ਲੱਗਣ ਦਾ ਸਮਾਂ ਕੀ ਹੈਗਾ, ਬੂਟੇ ਨੂੰ ਲਾਉਣ ਦਾ ਸਮਾਂ ਕੀ ਆ, ਖਾਦ ਖੁਰਾਕ ਕਿਵੇਂ ਦੇਣੀ ਆ, ਪਾਣੀ ਦਾ ਕੀ ਧਿਆਨ ਰੱਖਣਾ ਤੇ ਇਸ ਸੰਬੰਧੀ ਹੋਰ ਜਿਹੜੀਆਂ ਚੀਜ਼ਾਂ ਨੇ, ਸਾਰੀਆਂ ਚੀਜ਼ਾਂ ਬਾਰੇ ਗੱਲਬਾਤ ਇਸ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਅੰਤ ਤੱਕ ਦੇਖਿਓ ਤਾਂ ਜੋ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਤੱਕ ਲੈ ਕੇ ਆਉਣੇ ਆ ਉਹ ਚੰਗੀ ਤਰ੍ਹਾਂ ਤੁਹਾਡੀ ਸਮਝ ਦੇ ਵਿੱਚ ਆ ਸਕੇ। ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਜ਼ਿਆਦਾ ਵੀਡੀਓ ਨੂੰ ਲੰਮਾ ਨਾ ਖਿੱਚੀਏ, ਪਰ ਕਾਫੀ ਸਾਰੀਆਂ ਗੱਲਾਂ ਹੋਣ ਕਰਕੇ ਜਿਹੜੀ ਵੀਡੀਓ ਥੋੜ੍ਹੀ ਜਿਹੀ ਲੰਮੀ ਚਲੀ ਜਾਂਦੀ ਆ, ਉਸ ਲਈ ਅਸੀਂ ਮਾਫੀ ਚਾਹੁੰਦੇ ਹੈਗੇ। ਅਤੇ ਜਿਹੜਾ ਇਹ ਬਾਰਾਮਾਸੀ ਨਿੰਬੂ ਹੈਗਾ, ਇਹਦਾ ਲਾਉਣ ਦਾ ਸਮਾਂ ਉਹੀ, ਤੁਸੀਂ ਇਹਨੂੰ ਫਰਵਰੀ ਮਾਰਚ ਦੇ ਵਿੱਚ ਲਾ ਸਕਦੇ ਹੋ ਜਾਂ ਫਿਰ ਤੁਸੀਂ ਇਹਨੂੰ ਜੁਲਾਈ, ਅਗਸਤ, ਸਤੰਬਰ ਇਹਨਾਂ ਤਿੰਨ ਮਹੀਨਿਆਂ ਦੇ ਵਿੱਚ ਲਾ ਸਕਦੇ ਹੋ। ਲਗਭਗ ਪੰਜ ਮਹੀਨੇ ਸਾਲ ਦੇ ਵਿੱਚੋਂ ਜਿਹੜਾ ਇਸ ਬੂਟੇ ਨੂੰ ਲਾਉਣ ਦਾ ਸਮਾਂ ਹੈਗਾ। ਫਲ ਲੱਗਣ ਦੀ ਗੱਲ ਕਰ ਲਈਏ, ਬਾਰਾਮਾਸੀ ਨਾਂ ਤੋਂ ਜਿਹੜਾ ਕਨਫਰਮ ਹੁੰਦਾ ਹੈਗਾ ਕਿ ਸਾਲ ਦੇ ਵਿੱਚ ਲਗਭਗ ਹਰ ਸਮਾਂ ਜਿਹੜਾ ਇਹਦੇ ਉੱਪਰ ਫਲ ਆਉਂਦਾ ਰਹਿੰਦਾ ਹੈਗਾ। ਜਿਸ ਤਰ੍ਹਾਂ ਕਿ ਹੁਣ ਫਲ ਲੱਗਿਆ ਹੋਇਆ ਹੈਗਾ, ਪੱਕ ਰਿਹਾ ਹੈਗਾ, ਫੁੱਲ ਵੀ ਆ ਰਹੇ ਨੇਗੇ ਅਤੇ ਇਹ ਤੋਂ ਪਹਿਲਾਂ ਵੀ ਇਹਦੇ ਉੱਪਰ ਫਲ ਸੀਗਾ ਅਤੇ ਜਿਹੜਾ ਰਸ ਵੀ ਬਹੁਤ ਹੈਗਾ, ਰਸ ਸਵਾਦ ਵੀ ਬਹੁਤ ਆ ਅਤੇ ਜਿਹੜਾ ਬੂਟਾ ਵਧ ਵਧਣ ਸ਼ਕਤੀ ਬੂਟੇ ਦੀ ਜੇ ਗੱਲ ਕਰ ਲਈਏ ਉਹ ਵੀ ਛੇਤੀ ਹੈ ਅਤੇ ਬੂਟੇ ਦੇ ਉੱਪਰ ਕੰਡੇ ਵੀ ਬਹੁਤ ਘੱਟ ਨੇਗੇ, ਕੰਡੇ ਵੀ ਨਾ ਮਾਤਰ ਹੀ ਨੇਗੇ। ਕਾਫੀ ਸਾਰੀਆਂ ਖਾਸੀਅਤਾਂ ਜਿਹੜੀਆਂ ਇਸ ਬੂਟੇ ਦੇ ਵਿੱਚ ਹੈਗੀਆਂ ਹੈਗੀਆਂ। ਸਾਈਜ਼ ਵੱਡਾ ਹੋਣ ਕਰਕੇ ਜਿਹੜਾ ਰਸ ਜ਼ਿਆਦਾ ਮਿਲਦਾ ਹੈਗਾ। ਅਤੇ ਇਸ ਦੇ ਉਲਟ ਜੇ ਗੱਲ ਕਰ ਲਈਏ, ਜ਼ਿਆਦਾਤਰ ਵੀਰਾਂ ਦੇ ਜਿਹੜੇ ਸਵਾਲ ਆਉਂਦੇ ਨੇ ਕਿ ਜਿਹੜਾ ਇਸ ਸਮੇਂ ਤੁਹਾਡਾ ਜਿਹੜਾ ਤੁਹਾਡੇ ਕੋਲ ਬੂਟੇ ਲੱਗੇ ਹੋਏ ਨੇ ਉਹਨਾਂ ਦੇ ਉੱਪਰ ਜਿਹੜਾ ਫਲ ਹੁਣ ਪੱਕ ਰਿਹਾ ਹੈਗਾ, ਛੋਟਾ ਫਲ ਹੈਗਾ, ਪਤਲੇ ਛਿਲਕੇ ਵਾਲਾ ਹੈਗਾ, ਉਹ ਕੁੰਭਘਾਟ ਵਰਾਇਟੀ ਹੈ ਜੀ, ਉਹਨੂੰ ਪਾਕਿਸਤਾਨੀ ਵੀ ਕਿਹਾ ਜਾਂਦਾ ਹੈਗਾ। ਉਹ ਵਰਾਇਟੀ ਜਿਹੜੀ ਹੈਗੀ ਹੈਗੀ ਉਹ ਸਿਰਫ ਅਤੇ ਸਿਰਫ ਜਿਹੜੀ ਜ਼ਿਆਦਾਤਰ ਜਿਹੜਾ ਉਹਦਾ ਪੱਕਣ ਦਾ ਸਮਾਂ ਗਾ ਉਹ ਸਰਦੀਆਂ ਦੇ ਵਿੱਚ ਹੀ ਆ। ਉਹ ਅਚਾਰ ਲਈ ਕਾਫੀ ਬਿਹਤਰ ਵਰਾਇਟੀ ਹੈਗੀ। ਕਾਫੀ ਵੀਰ ਕਹਿੰਦੇ ਆ ਕਿ ਇਹਦੀ ਕੋਈ ਵਰਤੋਂ ਨਹੀਂ, ਇਹ ਨਹੀਂ, ਅਚਾਰ ਪਾ ਕੇ ਰੱਖੋ, ਜੂਸ ਕੱਢ ਕੇ ਰੱਖ ਲਓ, ਉਹ ਕੰਮ ਦੇ ਜੂਗਾ। ਪਰ ਜੇ ਸਾਰਾ ਸਾਲ ਤੁਸੀਂ ਨਿੰਬੂ ਚਾਹੁੰਦੇ ਹੋ ਤਾਂ ਜਿਹੜਾ ਬਾਰਾਮਾਸੀ ਤੁਸੀਂ ਕਿਸਮ ਨੂੰ ਚੁਣ ਸਕਦੇ ਹੋਗੇ। ਇਸ ਕਿਸਮ ਦੇ ਆਪਣੇ ਕੋਲ ਬੂਟੇ ਮੌਜੂਦ ਵੀ ਹਨ, ਪਰ ਹੁਣ ਲਾਉਣ ਦਾ ਸਮਾਂ ਨਾ ਹੋਣ ਕਰਕੇ ਆਪਾਂ ਤੁਹਾਨੂੰ ਇਹੀ ਸਲਾਹ ਦੇਵਾਂਗੇ ਕਿ ਅੱਗੇ ਫਰਵਰੀ ਮਾਰਚ ਦੇ ਵਿੱਚ ਤੁਸੀਂ ਇਹਨਾਂ ਨੂੰ ਲਾਇਓ। ਇਹਦੇ ਵਿੱਚ ਵੀ ਤਿੰਨ ਚਾਰ ਕਿਸਮਾਂ ਨੇ, ਬਾਰਾਮਾਸੀ ਅੱਠ, ਬਾਰਾਮਾਸੀ ਬਾਰਾਂ, ਇਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਕਿਸਮਾਂ ਨੇਗੀਆਂ ਅਤੇ ਬੀ ਨਾ ਮਾਤਰ ਨੇ ਇਹਨਾਂ ਦੇ ਵਿੱਚ। ਲਾਉਣ ਦੇ ਸਮੇਂ ਦੀ ਆਪਾਂ ਗੱਲ ਕਰ ਲਈ, ਪਾਣੀ ਦੀ ਗੱਲ ਕਰ ਲਈਏ ਤਾਂ ਜ਼ਿਆਦਾ ਪਾਣੀ ਬੂਟੇ ਨੂੰ ਨੁਕਸਾਨ ਪਹੁੰਚਾਉਂਦਾ ਜੀ। ਨੇੜਿਓਂ ਥਾਂ ਉੱਚਾ ਰੱਖਣਾ ਚਾਹੀਦਾ, ਪਾਣੀ ਦੂਰ ਰੱਖਣਾ ਚਾਹੀਦਾ ਹੈਗਾ ਅਤੇ ਹਲਕਾ ਪਾਣੀ ਜਿਹੜਾ ਦੇਣਾ ਚਾਹੀਦਾ ਹੈਗਾ। ਅਤੇ ਇਹ 'ਤੇ ਨਾਲ ਜਿਹੜਾ ਖਾਦ ਖੁਰਾਕ ਦੀ ਗੱਲ ਕਰ ਲਈਏ, ਖਾਦ ਖੁਰਾਕ ਲਗਭਗ ਅਮਰੂਦ ਅਤੇ ਬੇਰੀ ਨੂੰ ਛੱਡ ਕੇ ਸਾਰੇ ਬੂਟਿਆਂ ਨੂੰ ਜਿਹੜੀ ਦਸੰਬਰ ਜਨਵਰੀ ਦੇ ਵਿੱਚ ਹੀ ਪਾਈ ਜਾਂਦੀ ਹੈ। ਆਪਾਂ ਜਿਹੜੀਆਂ ਰਸਾਇਣਿਕ ਖਾਦਾਂ ਦਾ ਜਿਹੜੇ ਘੱਟ ਤੋਂ ਘੱਟ ਜਿਹੜੀ ਸਿਫਾਰਸ਼ ਕਰਦੇ ਹੈਗੇ। ਉਹ ਵੈਸੇ ਜਿਹੜੇ ਵੀਰ ਨਹੀਂ ਕੁਦਰਤੀ ਖੇਤੀ ਵਗੈਰਾ 'ਚ ਜਿਹੜਾ ਇੰਨਾ ਵਿਸ਼ਵਾਸ ਰੱਖਦੇ ਅਤੇ ਉਹ ਫਲਾਂ ਵਾਲੇ ਬੂਟੇ ਫਿਰ ਵੀ ਲਾਉਂਦੇ ਆ। ਚਲੋ ਫਲਾਂ ਵਾਲੇ ਬੂਟੇ ਲਾਉਣਾ ਵੀ ਇੱਕ ਚੰਗਾ ਸ਼ੌਂਕ ਆ, ਵਾਤਾਵਰਨ ਪ੍ਰੇਮੀ ਨੇਗੇ, ਉਹਨਾਂ ਲਈ ਆਪਾਂ ਖਾਦਾਂ ਬਾਰੇ ਜਿਹੜਾ ਕੈਮੀਕਲ ਬਾਰੇ ਕੁਛ ਨਾ ਕੁਛ ਗੱਲਬਾਤ ਕਰ ਦਿੰਦੇ ਹਾਂ, ਪਰ ਜ਼ਿਆਦਾਤਰ ਆਪਣੀ ਰਿਕਮੈਂਡੇਸ਼ਨ ਇਹੀ ਹੁੰਦੀ ਹੈ ਕਿ ਜਿਹੜੀ ਰੂੜੀ ਦੀ ਖਾਦ ਜਾਂ ਦੇਸੀ ਚੀਜ਼ਾਂ ਪਾ ਕੇ ਤੁਸੀਂ ਬੂਟੇ ਨੂੰ ਪਾਲੋ ਅਤੇ ਚੰਗਾ ਫਲ ਪ੍ਰਾਪਤ ਕਰਕੇ ਆਪਣੇ ਅਤੇ ਆਪਣਿਆਂ ਲਈ ਚੰਗਾ ਭੋਜਨ ਜਿਹੜਾ ਤੁਸੀਂ ਪ੍ਰਾਪਤ ਕਰ ਸਕਦੇ ਹੋਗੇ। ਖੁਰਾਕ ਜਿਹੜੀ ਤੁਸੀਂ ਦੇਣੀ ਹੈਗੀ ਸੱਤ ਅੱਠ ਕਿੱਲੋ ਖਾਦ ਇੱਕ ਸਾਲ ਦੇ ਬੂਟੇ ਨੂੰ, ਪੰਦਰਾਂ ਸੋਲਾਂ ਕਿੱਲੋ ਦੋ ਸਾਲ ਦੇ ਬੂਟੇ ਨੂੰ, ਇਸੇ ਲੋਟ ਉਹਨੂੰ ਤੁਸੀਂ ਛੇ ਸੱਤ ਕਿੱਲੋ ਸਾਲ ਦੇ ਹਿਸਾਬ ਨਾਲ ਜਿਹੜੀ ਵਧਾਉਂਦੇ ਜਾਣਾ ਗਾ। ਜ਼ਿਆਦਾ ਡੂੰਘਾ ਗੁੱਡ ਕੇ ਖਾਦ ਨਹੀਂ ਪਾਉਣੀ ਗੀ, ਹਲਕਾ ਗੁੱਡ ਕੇ ਖਾਦ ਪਾਉਣੀ ਆ। ਡੂੰਘਾ ਗੁੱਡਣ ਦੇ ਨਾਲ ਜਿਹੜਾ ਹੁੰਦਾ ਕੀ ਹੈਗਾ, ਬਰੀਕ ਜੜ੍ਹਾਂ ਦੇ ਉੱਪਰ ਜ਼ਖਮ ਹੋ ਜਾਂਦੇ ਨੇ, ਬੂਟੇ ਦੀਆਂ ਜੜ੍ਹਾਂ ਨੂੰ ਫੰਗਸ ਲੱਗਣੀ ਸ਼ੁਰੂ ਹੋ ਜਾਂਦੀ ਹੈ ਅਤੇ ਜਿਹੜਾ ਬੂਟੇ ਦਾ ਨੁਕਸਾਨ ਹੁੰਦਾ ਗਾ। ਇਸ ਲਈ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਹਲਕੀ ਗੁਡਾਈ ਕਰਕੇ ਖਾਦ ਤੁਸੀਂ ਮਿੱਟੀ ਦੇ ਵਿੱਚ ਮਿਲਾ ਦਿਓ ਅਤੇ ਹਲਕਾ ਪਾਣੀ ਦੇ ਦਿਓ, ਉਹਦੇ ਨਾਲ ਜਿਹੜਾ ਖਾਦ ਦਾ ਅਸਰ ਬੂਟੇ ਨੂੰ ਮਿਲਣਾ ਸ਼ੁਰੂ ਹੋ ਜਾਂਦਾ ਹੈਗਾ। ਰੂੜੀ ਦੀ ਖਾਦ ਦੇ ਨਾਲ ਤੁਸੀਂ ਸਰ੍ਹੋਂ ਦੀ ਖਲ ਦੇ ਸਕਦੇ ਹੋਗੇ, ਨਿੰਮ ਦੀ ਖਲ ਦੇ ਸਕਦੇ ਹੋਗੇ ਅਤੇ ਨਿੰਮ ਦੇ ਪੱਤੇ ਵੀ ਪਾ ਸਕਦੇ ਹੋਗੇ। ਨਿੰਮ ਦੇ ਪੱਤਿਆਂ ਨੂੰ ਗਾਲ ਸੜ ਕੇ ਵੀ ਪਾ ਸਕਦੇ ਹੋ, ਨਿੰਮ ਦੇ ਤਾਜ਼ੇ ਪੱਤੇ ਵੀ ਤੁਸੀਂ ਪਾ ਸਕਦੇ ਹੋਗੇ। ਸਾਰੀਆਂ ਚੀਜ਼ਾਂ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋਗੇ। ਕਲੀ ਦੀ ਗੱਲ ਕਰਦੇ ਰਹਿੰਦੇ ਆਪਾਂ, ਥੋੜ੍ਹੀ ਬਹੁਤੀ ਤੁਸੀਂ ਕਲੀ ਪਾ ਸਕਦੇ ਹੋ, ਕੈਲਸ਼ੀਅਮ ਦੀ ਪ੍ਰਾਪਤੀ ਜਿਹੜੀ ਬੂਟੇ ਨੂੰ ਹੁੰਦੀ ਹੈ ਉਹਦੇ ਨਾਲ। ਅਤੇ ਇਸ ਤੋਂ ਇਲਾਵਾ ਜਿਹੜੀਆਂ ਕੁਛ ਕੁ ਘੋਲ ਆਪਾਂ ਗੱਲਬਾਤ ਜਿਹੜੀ ਨੋਰਮਲ ਬਹੁਤ ਤੱਤੀ ਘੋਲ ਦੀ ਜਾਂ ਸਰ੍ਹੋਂ ਦੇ ਖਲ ਦੀ ਘੋਲ ਦੀ, ਕਲੀ ਦੇ ਘੋਲ ਦੀ ਜਾਂ ਪਾਥੀਆਂ ਦਾ ਪਾਣੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਛਿੜਕ ਕੇ ਤੁਸੀਂ ਬੂਟੇ ਦੇ ਸਮੇਂ ਤੋਂ ਸਮੇਂ ਜਿਹੜਾ ਖਿਆਲ ਰੱਖ ਸਕਦੇ ਹੋਗੇ। ਲਾਉਣ ਦੇ ਸਮੇਂ ਦੀ ਗੱਲ ਹੋਊਗੀ, ਕਿਸਮ ਦੀ ਗੱਲ ਹੋਊਗੀ, ਜਿਹੜੀ ਖਾਦ ਦੀ ਗੱਲ ਹੋਊਗੀ, ਪਾਣੀ ਬਾਰੇ ਆਪਾਂ ਜਾਣਕਾਰੀ ਦਿੱਤੀ ਇਸ ਵੀਡੀਓ ਦੇ ਵਿੱਚ। ਜੇਕਰ ਫਿਰ ਵੀ ਕੋਈ ਪੁਆਇੰਟ ਮਿਸ ਹੋ ਗਿਆ ਤਾਂ ਤੁਸੀਂ ਕਮੈਂਟ ਦੇ ਵਿੱਚ ਸਾਡੇ ਨਾਲ ਜਿਹੜਾ ਵਾਰਤਾਲਾਪ ਕਰ ਸਕਦੇ ਹੋ। ਉਸ ਤੋਂ ਇਲਾਵਾ ਸਾਡੇ ਨਾਲ ਤੁਸੀਂ ਪੇਜ ਦੇ ਉੱਪਰ ਜੁੜੇ ਹੋਏ ਹੋ ਅਤੇ ਜਿਹੜਾ ਨੰਬਰ ਦੇ ਸਾਡੇ WhatsApp number ਦੇ ਉੱਪਰ ਵੀ ਤੁਸੀਂ ਜਿਹੜੀ ਗੱਲਬਾਤ ਕਰ ਸਕਦੇ ਹੋਗੇ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।